ਹੈਲੋ ਦੋਸਤੋ, ਤੁਸੀਂ ਸਾਰੇ ਕਿਵੇਂ ਹੋ? ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਮੈਂ ਤੁਹਾਨੂੰ ਮਹਾਨ ਖੋਜੀ ਥੋਮਸ ਅਲਵਾ ਐਡੀਸਨ ਬਾਰੇ ਇੱਕ ਪਿਆਰੀ ਕਹਾਣੀ ਸੁਣਾਉਣ ਜਾ ਰਿਹਾ, ਜੋ ਉਸ ਨਾਲ ਜੁੜੀ ਇੱਕ ਸੱਚੀ ਜ਼ਿੰਦਗੀ ਦੀ ਘਟਨਾ 'ਤੇ ਆਧਾਰਿਤ ਹੈ ਅਤੇ ਮੈਨੂੰ ਯਕੀਨ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਇਸ ਲਈ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਇਹ ਕਹਾਣੀ ਸ਼ੁਰੂ ਕਰਦਾ। ਥੋਮਸ ਅਲਵਾ ਐਡੀਸਨ ਦੀ ਸਫਲਤਾ ਦੀ ਕਹਾਣੀ। ਇੱਕ ਵਾਰ ਜਦੋਂ ਥੋਮਸ ਐਡੀਸਨ ਸਕੂਲ ਤੋਂ ਘਰ ਆਇਆ ਤਾਂ ਉਹ ਅਚਾਨਕ ਆਪਣੀ ਮਾਂ ਕੋਲ ਚਲਾ ਗਿਆ। ਉਸ ਦੀ ਮਾਂ ਨੇ ਕਿਹਾ, ਕੀ ਗੱਲ ਹੈ ਥੋਮਸ, ਅੱਜ ਤੂੰ ਬੂਟ ਵੀ ਨਹੀਂ ਲਾਏ ਅਤੇ ਝੱਟ ਹੀ ਮੇਰੇ ਕੋਲ ਕਿਉਂ ਆ ਗਿਆ? ਐਡੀਸਨ ਨੇ ਕਿਹਾ, ਮੰਮੀ, ਮੈਨੂੰ ਅੱਜ ਸਕੂਲ ਤੋਂ ਇੱਕ ਚਿੱਠੀ ਮਿਲੀ ਹੈ ਅਤੇ ਪ੍ਰਿੰਸੀਪਲ ਸਰ ਨੇ ਕਿਹਾ ਸਿਰਫ ਮੰਮੀ ਨੂੰ ਹੀ ਦਿਖਾਈ ਸਭ ਤੋਂ ਪਹਿਲਾਂ, ਅਤੇ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਹੀ ਆ ਗਿਆ। ਮਾਂ ਨੇ ਉਹ ਸਾਰੀ ਚਿੱਠੀ ਪੜ੍ਹੀ ਅਤੇ ਕੁਝ ਸੋਚਣ ਲੱਗੀ ਅਤੇ ਕੁਝ ਸਮੇਂ ਬਾਅਦ ਜਦੋਂ ਬੇਟੇ ਨੇ ਪੁੱਛਿਆ ਕਿ ਮਾਂ, ਮੈਨੂੰ ਵੀ ਦੱਸ ਦਿਓ ਕਿ ਇਸ ਚਿੱਠੀ ਵਿੱਚ ਕੀ ਲਿਖਿਆ। ਹੁਣ ਉਸ ਦੀ ਮਾਂ ਉਸ ਚਿੱਠੀ ਨੂੰ ਉੱਚੀ ਆਵਾਜ਼ ਵਿੱਚ ਪੜ੍ਹਦੀ ਹੈ ਅਤੇ ਇਸ ਵਿੱਚ ਲਿਖਿਆ, ਤੁਹਾਡਾ ਬੇਟਾ ਸਕੂਲ ਦਾ ਸਭ ਤੋਂ ਹੁਸ਼ਿਆਰ ਬੱਚਾ, ਇਸ ਲਈ ਸਾਡੇ ਕੋਲ ਉਸਦੇ ਪੱਧਰ ਦੇ ਅਧਿਆਪਕ ਨਹੀਂ ਹੈਗੇ, ਇਸ ਲਈ ਹੁਣ ਤੋਂ ਤੁਸੀਂ ਉਸ ਨੂੰ ਘਰ ਵਿੱਚ ਪੜ੍ਹਾਓ। ਅਸੀਂ ਤੁਹਾਡੇ ਬੱਚੇ ਦੇ ਉਜਵਲ ਭਵਿੱਖ ਦੀ ਕਾਮਨਾ ਕਰਦੇ ਹਾਂ। ਅਤੇ ਇਹ ਸੋਚ ਕੇ ਥਾਮਸ ਨੇ ਵੀ ਰਾਹਤ ਦਾ ਸਾਹ ਲਿਆ। ਇਸ ਤੋਂ ਬਾਅਦ ਥਾਮਸ ਨੇ ਘਰ ਵਿੱਚ ਪੜ੍ਹਾਈ ਸ਼ੁਰੂ ਕਰ ਦਿੱਤੀ। ਉਸ ਦੀ ਮਾਂ ਉਸ ਨੂੰ ਪੜ੍ਹਾਉਂਦੀ ਸੀ। ਕੁਝ ਸਮੇਂ ਬਾਅਦ ਉਸ ਦੀ ਮਾਂ ਦਾ ਦੇਹਾਂਤ ਹੋ ਗਿਆ, ਪਰ ਜੋ ਬੀਜ ਉਸਨੇ ਥਾਮਸ ਦੇ ਮਨ ਵਿੱਚ ਬੀਜਿਆ ਸੀ ਉਹ ਬਹੁਤ ਪ੍ਰਭਾਵਸ਼ਾਲੀ ਸੀ। ਅੱਗੇ ਜਾ ਕੇ ਤੁਸੀਂ ਸਾਰੇ ਜਾਣਦੇ ਹੋ ਕਿ ਥੋਮਸ ਐਡੀਸਨ ਨੇ ਕੀ ਕੀਤਾ। ਉਸਨੇ ਇਲੈਕਟ੍ਰਿਕ ਬਲਬ ਦੀ ਕਾਢ ਕੱਢੀ, ਉਸਨੇ ਇਨਵਰਟਰ ਨਾਲ ਬੈਟਰੀ ਬਣਾਈ ਅਤੇ ਉਸਨੇ ਬਹੁਤ ਸਾਰੀਆਂ ਕਾਢਾਂ ਕੀਤੀਆਂ। ਅੰਤ ਵਿੱਚ ਉਸਨੇ 1093 ਅਵਿਸ਼ਕਾਰ ਆਪਣੇ ਨਾਮ ਕੀਤੇ। ਪਰ ਇੱਕ ਦਿਨ ਕੰਮ ਕਰਦੇ ਹੋਏ ਉਸਨੂੰ ਆਪਣੀ ਮਾਂ ਦੀ ਯਾਦ ਆ ਗਈ। ਉਹ ਆਪਣੀ ਮਾਂ ਨਾਲ ਜੁੜੀਆਂ ਕੁਝ ਤਸਵੀਰਾਂ ਦੇਖ ਰਿਹਾ ਸੀ। ਉਸ ਦੀ ਨਜ਼ਰ ਕਾਗਜ਼ ਦੇ ਟੁਕੜੇ 'ਤੇ ਪਈ। ਉਸਨੇ ਕਾਗਜ਼ ਨੂੰ ਧਿਆਨ ਨਾਲ ਦੇਖਿਆ, ਜਿਵੇਂ ਕਿ ਉਸਦੇ ਜਿਹੜੇ ਸ਼ਬਦ ਲਿਖੇ ਸੀ ਕਈ ਸਾਲਾਂ ਦੀ ਘੱਟਾ ਮਿੱਟੀ ਨਾਲ ਲਿਬੜੇ ਹੋਏ ਸੀ, ਅਤੇ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਸੋਚਿਆ ਕਿ ਇਹ ਤਾਂ ਉਹੀ ਚਿੱਠੀ ਹੈ ਜੋ ਮੇਰੀ ਮਾਂ ਨੇ ਮੈਨੂੰ ਸਕੂਲ ਤੋਂ ਕੱਢੇ ਜਾਣ ਤੋਂ ਬਾਅਦ ਪੜ੍ਹ ਕੇ ਸੁਣਾਈ ਸੀ। ਥੋਮਸ ਨੇ ਇਸ ਨੂੰ ਵਾਪਸ ਪੜ੍ਹਿਆ। ਇਸ ਵਿੱਚ ਲਿਖਿਆ ਸੀ, ਤੁਹਾਡਾ ਬੱਚਾ ਦਿਮਾਗੀ ਤੌਰ 'ਤੇ ਬਹੁਤ ਕਮਜ਼ੋਰ ਆ ਅਤੇ ਪੜ੍ਹਨ ਦੇ ਯੋਗ ਨਹੀਂ ਹੈਗਾ। ਅਸੀਂ ਇਸ ਕਮਜ਼ੋਰ ਬੱਚੇ ਨੂੰ ਆਪਣੇ ਸਕੂਲ ਵਿੱਚ ਨਹੀਂ ਪੜ੍ਹਾਵਾਂਗੇ। ਤੁਸੀਂ ਇਸ ਬੱਚੇ ਨੂੰ ਕੱਲ੍ਹ ਤੋਂ ਸਕੂਲ ਨਾ ਭੇਜਿਓ। ਇਹ ਪੜ੍ਹ ਕੇ ਐਡੀਸਨ ਦੀਆਂ ਅੱਖਾਂ ਇੱਕ ਵਾਰ ਫਿਰ ਹੰਝੂਆਂ ਨਾਲ ਭਰ ਗਈਆਂ। ਉਹ ਸੋਚਣ ਲੱਗੇ ਕਿ ਜੇ ਮੇਰੀ ਮਾਂ ਨੇ ਮੈਨੂੰ ਸੱਚ ਦੱਸ ਦਿੱਤਾ ਹੁੰਦਾ ਤਾਂ ਮੇਰੇ 'ਤੇ ਕੀ ਅਸਰ ਪੈਂਦਾ।
ਪਰ ਅੱਜ ਥੋਮਸ ਗੱਲ ਸਮਝ ਗਿਆ ਸੀ, ਕਿਉਂਕਿ ਉਹ ਜਾਣਦੇ ਸੀ ਕਿ ਮਾਂ ਕਦੇ ਨਹੀਂ ਚਾਹੁੰਦੀ ਕਿ ਉਸ ਦਾ ਬੱਚਾ ਉਸ ਦੇ ਹੁੰਦੇ ਹੋਏ ਆਪਣੇ ਆਪ ਨੂੰ ਕਮਜ਼ੋਰ ਸਮਝੇ। ਤੁਸੀਂ ਇਹ ਵੀ ਜਾਣਦੇ ਹੋ ਕਿ ਸਾਡੀ ਮਾਂ ਨਾਲ ਕਿਹੋ ਜਿਹਾ ਰਿਸ਼ਤਾ ਹੁੰਦਾ। ਦੁਨੀਆ ਦਾ ਸਭ ਤੋਂ ਮਜ਼ਬੂਤ ਰਿਸ਼ਤਾ ਮਾਂ ਪੁੱਤ ਦਾ ਰਿਸ਼ਤਾ ਹੁੰਦਾ। ਬਾਅਦ ਵਿੱਚ ਥੋਮਸ ਐਡੀਸਨ ਨੇ ਕਿਹਾ ਕਿ ਉਸ ਦੀ ਸਫਲਤਾ ਪਿੱਛੇ ਉਸ ਦੀ ਮਾਂ ਦਾ ਵੱਡਾ ਹੱਥ ਸੀ, ਕਿਉਂਕਿ ਜੋ ਬੀਜ ਉਸਨੇ ਥੋਮਸ ਦੇ ਮਨ ਵਿੱਚ ਬੀਜਿਆ ਸੀ ਉਹ ਹੁਣ ਬਹੁਤ ਵੱਡਾ ਰੁੱਖ ਬਣ ਗਿਆ ਸੀ ਅਤੇ ਜਿਸ ਨੇ ਲੋਕਾਂ ਨੂੰ ਬਹੁਤ ਸਾਰੇ ਫਲ ਖਵਾਏ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਸਾਨੂੰ ਸਿਰਫ ਆਪਣੇ ਮਾਤਾ ਪਿਤਾ ਦੀ ਹੀ ਸੁਣਨੀ ਚਾਹੀਦੀ ਹੈ। ਲੋਕ ਤਾਂ ਹਮੇਸ਼ਾ ਆਪਣੇ ਦਿਮਾਗ ਵਿੱਚ ਨੈਗੇਟਿਵਿਟੀ ਹੀ ਪਾਉਣ ਲਈ ਬੈਠੇ ਨੇ। ਜੋ ਐਡੀਸਨ ਨੇ ਸੁਣੀ, ਅੱਜ ਸਾਰਾ ਸੰਸਾਰ ਜਾਣਦਾ ਉਸ ਨੂੰ। ਇਸ ਲਈ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ, ਪਰ ਸਾਡੀ ਇਹੋ ਜਿਹੀ ਵੀਡੀਓ ਹਮੇਸ਼ਾ ਆਉਂਦੀ ਰਹੇਗੀ। ਜੇਕਰ ਤੁਹਾਡੇ ਕੋਲ ਵੀ ਕੋਈ Motivation ਕਹਾਣੀ ਹੈ ਤਾਂ ਤੁਸੀਂ ਸਾਨੂੰ ਈਮੇਲ ਰਾਹੀਂ ਭੇਜ ਸਕਦੇ ਹੋ। ਅਸੀਂ ਇਸ ਨੂੰ ਤੁਹਾਡੇ ਨਾਮ ਨਾਲ ਤੁਹਾਡੇ ਆਪਣੇ ਚੈਨਲ Love Motivation 'ਤੇ ਅਪਲੋਡ ਕਰਾਂਗੇ। ਈਮੇਲ ID ਸਾਡੀ lovemotivation786@gmail.com ਹੈ। ਕਿਰਪਾ ਕਰਕੇ ਸਾਨੂੰ ਦੱਸੋ ਜੇ ਤੁਹਾਡੇ ਕੋਲ ਕੋਈ ਵਿਚਾਰ ਜਾਂ ਸੁਝਾਅ ਨੇ। ਆਪਣਾ ਕੀਮਤੀ ਸਮਾਂ ਕੱਢਣ ਲਈ ਬਹੁਤ ਧੰਨਵਾਦ। ਤਦ ਤੱਕ ਦੇ ਲਈ ਰੱਬ ਰਾਖਾ।